ਸਥਾਨ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਮਹਾਂਪੁਰਸ਼ਾਂ ਦੇ ਸਥਾਨ ਤੇ ਹਾਜ਼ਰੀਆਂ ਭਰ ਰਹੇ ਹੋ। ਅੱਜ ਦਾ ਇਹ ਗੁਰਮਤਿ ਸਮਾਗਮ ਸਰਬੱਤ ਦੇ ਭਲੇ ਲਈ, ਕਿਉਂਕਿ ਬਹੁਤ ਵੱਡਾ ਜਾਨੀ ਤੇ ਮਾਲੀ ਨੁਕਸਾਨ ਹੜ੍ਹਾਂ ਦੁਆਰਾ ਹੋ ਰਿਹਾ। ਸਾਰੀਆਂ ਸੰਗਤਾਂ ਨੇ ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਸਾਰੇ ਸੰਸਾਰ ਤੇ ਕਿਰਪਾ ਬਣਾ ਕੇ ਰੱਖਣੀ। ਬਹੁਤ ਵੱਡਾ ਨੁਕਸਾਨ ਹੋਇਆ। ਤਪਸਥਾਨ ਵੱਲੋਂ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਆਪ ਨਗਰਾਂ ਦੇ ਵਿੱਚ ਜਾ ਕੇ ਉਹਨਾਂ ਤੱਕ ਰਾਸ਼ਨ, ਪਸ਼ੂਆਂ ਦਾ ਹਰਾ ਚਾਰਾ ਤੇ ਮੈਡੀਕਲ ਸਹੂਲਤਾਂ ਡਾਕਟਰ ਸਾਹਿਬਾਨ ਦੀ ਟੀਮ ਪੂਰੇ ਜਥੇ ਨੂੰ ਲੈ ਕੇ ਘਰ ਘਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਬਾਬਾ ਜੀ ਵੱਲੋਂ ਆਪ ਕੀਤੀ ਗਈ। ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਸਤਿਗੁਰ ਦੀ ਕਿਰਪਾ ਦੁਆਰਾ ਬਹੁਤ ਵੱਡਾ ਜਿੱਥੇ ਨੁਕਸਾਨ ਹੋ ਰਿਹਾ, ਬਹੁਤ ਵੱਡੀਆਂ ਸੰਸਥਾਵਾਂ ਹਾਜ਼ਰੀ ਉੱਥੇ ਜਾ ਕੇ ਭਰ ਰਹੇ ਹੋ ਤੇ ਬਾਬਾ ਜੀ ਵੱਲੋਂ ਵਿਸ਼ੇਸ਼ ਉਪਰਾਲਾ ਅੱਜ ਤੱਕ ਵੀ ਜਾਰੀ ਆ, ਲੋੜਵੰਦਾਂ ਤੱਕ ਹਰ ਚੀਜ਼ ਪਹੁੰਚਾਈ ਜਾਵੇ। ਇਹ ਸਿਰਫ ਐਲਾਨ ਨਹੀਂ ਕੀਤਾ, ਆਪ ਜਾ ਕੇ ਘਰ ਘਰ ਉਸ ਪਾਣੀ ਦੇ ਵਿੱਚ ਜਾ ਕੇ ਤੇ ਸੰਗਤਾਂ ਨੂੰ ਮਿਲ ਕੇ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ। ਕਿਸੇ ਨੂੰ ਡਾਕਟਰ ਸਹੂਲਤ ਚਾਹੀਦੀ ਹੈ, ਕੋਈ ਮੈਡੀਸਲ ਸਹੂਲਤ ਚਾਹੀਦੀ ਆ, ਕੋਈ ਪਸ਼ੂਆਂ ਨੂੰ ਕੋਈ ਰਾਸ਼ਨ ਪਾਣੀ ਮਨੁੱਖਾਂ ਲਈ ਚਾਹੀਦਾ, ਹਰ ਸਹੂਲਤ ਬਾਬਾ ਜੀ ਨੇ ਆਪ ਜਾ ਕੇ ਪਹੁੰਚਾਉਣੀ ਉੱਥੇ ਕੀਤੀ। ਇਹ ਬਹੁਤ ਵੱਡਾ ਉਪਰਾਲਾ। ਸਤਿਕਾਰਯੋਗ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਐਡਾ ਵੱਡਾ ਨੁਕਸਾਨ, ਸਾਡੇ ਤੇ ਵੱਡੀ ਆਫਤ ਆਈ ਹੈ, ਸਤਿਗੁਰ ਦੀ ਕਿਰਪਾ, ਸਤਿਗੁਰ ਦੇ ਭਾਣੇ ਚ ਆ, ਪਰ ਸੇਵਕ ਕੋ ਸੇਵਾ ਵਨਾਈ, ਹੁਕਮ ਬੂਝ ਪਰਮ ਪਦ ਪਾਈ। ਇਹ ਸੇਵਾ ਵਿਰਲੇ ਦੇ ਹਿੱਸੇ ਆਉਂਦੇ ਆ। ਅਸੀਂ ਵੀ ਸਾਰੇ ਉਦਮ ਕਰੀਏ। ਉਹ ਵੀ ਸਾਡੇ ਭਰਾ ਨੇ ਜਿਨ੍ਹਾਂ ਦਾ ਕਈ ਕਈ ਸਾਲ ਤੱਕ ਜੀਵਨ ਉਸ ਪਟੜੀ ਤੇ ਨਹੀਂ ਆਉਣਾ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋ ਗਿਆ। ਪਰ ਸਤਿਗੁਰ ਦੇ ਚਰਨਾਂ 'ਚ ਅਰਦਾਸ ਹੀ ਕਰਨੀ ਆ। ਬਾਬਾ ਜੀ ਵੱਲੋਂ ਅੱਜ ਦਾ ਇਹ ਸਮਾਗਮ ਸਰਬੱਤ ਦੇ ਭਲੇ ਲਈ ਆ ਤੇ ਸਤਿਗੁਰ ਦੇ ਚਰਨਾਂ 'ਚ ਅਰਦਾਸ ਬੇਨਤੀ ਆ, ਸੱਚੇ ਪਾਤਸ਼ਾਹ ਸਾਰੇ ਸੰਸਾਰ ਤੇ ਕਿਰਪਾ ਬਣਾ ਕੇ ਰੱਖਣੀ, ਸਭ ਨੂੰ ਖੁਸ਼ੀਆਂ ਬਖਸ਼ਣੀਆਂ। ਅੱਜ ਦਾ ਇਹ ਗੁਰਮਤਿ ਸਮਾਗਮ ਆਪ ਜਿਸ ਵਿੱਚ ਹਾਜ਼ਰੀਆਂ ਪਾ ਰਹੇ ਹੋ, ਸਤਿਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਜਿੱਥੇ ਏਡਾ ਵੱਡਾ ਉਪਰਾਲਾ ਸੇਵਾ ਸਿਮਰਨ ਸਤਸੰਗ ਦਾ ਮਹਾਨ ਇਕੋਤਰੀ ਸਮਾਗਮ ਵੀ ਸ਼ੁਰੂ ਹੋਣਾ, ਪਰ ਹੜ੍ਹ ਪੀੜਤਾਂ ਲਈ ਜੇ ਸਭ ਤੋਂ ਵੱਡਾ ਸਹਾਰਾ ਬਣੇ ਨੇ ਸਤਿਕਾਰਯੋਗ ਬਾਬਾ ਗੁਰਦਿਆਲ ਸਿੰਘ ਜੀ ਬਣੇ ਨੇ। ਆਰਾਮ ਦੀ ਨਾ ਪਰਵਾਹ ਕਰਦੇ ਹੋਏ ਹਰ ਘਰਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਹੁੰਚੇ ਤਾਂ ਕਿ ਉਹ ਜੀਵਨ ਉਹਨਾਂ ਦਾ ਵੀ ਸੌਖਾ ਹੋ ਜੇ। ਤੜਫਦੇ ਆ, ਕਈ ਕਈ ਦਿਨ ਰਾਸ਼ਨ ਨਹੀਂ ਮਿਲਿਆ, ਰੋਟੀ ਬੰਨਿਓ ਸਾਡੇ ਬੱਚੇ ਤੜਫਦੇ ਆ, ਪਰਿਵਾਰ ਪਤਾ ਨਹੀਂ ਇੱਕ ਦੂਜੇ ਨਾਲ ਮਿਲਣਾ ਕਿ ਨਹੀਂ ਹੋਇਆ ਮਿਲਣਾ। ਏਡਾ ਵੱਡਾ ਨੁਕਸਾਨ ਜਾਨੀ ਮਾਲੀ ਹੋਇਆ। ਸਤਿਗੁਰ ਕਿਰਪਾ ਕਰਨ। ਸਾਰੀਆਂ ਸੰਗਤਾਂ ਨੇ ਅਰਦਾਸ ਇਹੀ ਕਰਨੀ ਹੈ, ਸੱਚੇ ਪਾਤਸ਼ਾਹ ਸਾਰੇ ਸੰਸਾਰ ਤੇ ਕਿਰਪਾ ਬਣਾ ਕੇ ਰੱਖਣੀ ਆ। ਬਾਬਾ ਜੀ ਨੇ ਕੀਰਤਨ ਸ਼ੁਰੂ ਕਰਨਾ, ਸਾਰੀਆਂ ਸੰਗਤਾਂ ਗੱਜ ਕੇ ਜੈਕਾਰਾ ਬੁਲਾਈਏ ਜੀ। ਬੋਲੇ ਸੋ ਨਿਹਾਲ। ਆਓ ਜੀ, ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।